ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅਚਾਨਕ ਤੁਹਾਡੀ ਰਾਤ ਨੂੰ ਅੱਖ ਖੁੱਲ ਜਾਂਦੀ ਹੈ ਤੇ ਜੇਕਰ ਤੁਸੀਂ ਪਰਮਾਤਮਾ ਜੀ ਦੇ ਨਾਲ ਇਹ ਗੱਲਾਂ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਪਰਮਾਤਮਾ ਜੀ ਉਸ ਵੇਲੇ ਤੁਹਾਡੀਆਂ ਸਾਰੀਆਂ ਹੀ ਅਰਦਾਸਾਂ ਕਬੂਲ ਕਰ ਲੈਣਗੇ ਅਤੇ ਤੁਹਾਡੀ ਜ਼ਿੰਦਗੀ ਵਿੱਚ ਹੋ ਜਾਵੇਗਾ ਬੜਾ ਹੀ ਵੱਡਾ ਚਮਤਕਾਰ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਲਿਖ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਹ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਜਾਣਕਾਰੀ ਮਿਲ ਜਾਵੇਗੀ ਕਿ ਪਰਮਾਤਮਾ ਦੇ ਅੱਗੇ ਕੀਤੀ ਹੋਈ ਅਰਦਾਸ ਰਾਤ ਨੂੰ ਜਦੋਂ ਅਚਾਨਕ ਅੱਖ ਖੁੱਲ੍ਹਦੀ ਹੈ ਉਸ ਵੇਲੇ ਕਿਵੇਂ ਪੂਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਕੋਈ ਵੀ ਸਵਾਲ ਤਾਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਮਿਲ ਸਕਦੇ ਹਨ। ਅਤੇ ਦੂਸਰਾ, ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹੋ ਪਰ ਉੱਠ ਨਹੀਂ ਸਕਦੇ ਰਾਤ ਨੂੰ, ਪਰ ਤੁਹਾਡੀ ਅੱਖ ਇੱਕ ਦੋ ਵਾਰ ਜ਼ਰੂਰ ਖੁੱਲ੍ਹ ਜਾਂਦੀ ਹੈ, ਤਾਂ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਜੁਗਤੀ ਵੀ ਮਿਲ ਜਾਵੇਗੀ। ਤੁਹਾਡਾ ਅੰਮ੍ਰਿਤ ਵੇਲੇ ਉੱਠਣਾ ਆਸਾਨ ਹੋ ਜਾਵੇਗਾ। ਜਿਹੜੇ ਕਹਿੰਦੇ ਹਨ ਕਿ ਅਜੇ ਤੱਕ ਸਾਡਾ ਅੰਮ੍ਰਿਤ ਵੇਲਾ ਨਹੀਂ ਬਣਿਆ, ਜਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਪੈ ਜਾਂਦਾ ਹੈ, ਜਾਂ ਇਹ ਨਾਗੇ ਪੈਣੇ ਬੰਦ ਹੋ ਜਾਣਗੇ। ਫਿਰ ਆਓ ਜੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਦੇ ਬਾਰੇ ਉਪਦੇਸ਼ ਦੇ ਰਹੇ ਸਨ, ਸੰਗਤਾਂ ਨੂੰ ਸਮਝਾ ਰਹੇ ਸੀ ਕਿ ਅੰਮ੍ਰਿਤ ਵੇਲੇ ਦੇ ਵਿੱਚ ਕਿੰਨੀ ਤਾਕਤ ਹੈ, ਅੰਮ੍ਰਿਤ ਵੇਲੇ ਦੇ ਵਿੱਚ ਕਿੰਨੀਆਂ ਬਰਕਤਾਂ ਹਨ, ਅੰਮ੍ਰਿਤ ਵੇਲੇ ਉੱਠਣ ਵਾਲਿਆਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਜ ਮਿਹਰਬਾਨ ਹੋ ਜਾਂਦੇ ਹਨ। ਕਈ ਤਰ੍ਹਾਂ ਦੀਆਂ ਉਦਾਹਰਣਾਂ ਦੇ ਕੇ ਮਹਾਂਪੁਰਖਾਂ ਨੇ ਅੰਮ੍ਰਿਤ ਵੇਲੇ ਦੀ ਮਹੱਤਤਾ ਅਤੇ ਬਰਕਤ ਬਾਰੇ ਦੱਸਿਆ ਹੈ, ਅੰਮ੍ਰਿਤ ਵੇਲੇ ਉੱਠਣ ਦੀ ਪ੍ਰੇਰਣਾ ਦਿੱਤੀ ਹੈ। ਅੰਮ੍ਰਿਤ ਵੇਲੇ ਗੁਰੂ ਦੀ ਗੋਦ ਦਾ ਨਿੱਘ ਮਿਲਦਾ ਹੈ। ਤੁਸੀਂ ਵੀ ਅੰਮ੍ਰਿਤ ਵੇਲੇ ਉੱਠਿਆ ਕਰੋ, ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਿਆ ਕਰੋ। ਕਹਿੰਦੇ ਕਿ ਕਾਫੀ ਸਮਾਂ ਬਾਬਾ ਜੀ ਨੇ ਅੰਮ੍ਰਿਤ ਵੇਲੇ ਦੀ ਤਾਕਤ ਅਤੇ ਅੰਮ੍ਰਿਤ ਵੇਲੇ ਦੀ ਬਰਕਤ ਬਾਰੇ ਦੱਸਿਆ ਹੈ ਤੇ ਬਹੁਤ ਹੀ ਸਿਫਤਾਂ ਕੀਤੀਆਂ ਹਨ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਕਿ ਇਹ ਵੇਲਾ ਬਿਨਾਂ ਕਰਮਾਂ ਤੋਂ ਨਹੀਂ ਮਿਲਦਾ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਸ ਵੇਲੇ ਦੇ ਵਿੱਚ ਉੱਠ ਜਾਣਾ ਤੇ ਉੱਠ ਕੇ ਨਾਮ ਜਪ ਪਾਉਣਾ। ਇਸ ਵੇਲੇ ਭਜਨ ਬੰਦਗੀ ਵੀ ਕਰਮਾਂ ਵਾਲਿਆਂ ਤੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੋਵੇ।
ਇਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਹੀ ਮਿਲਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵੱਡੀ ਖੁਸ਼ੀ ਦੀ ਨਿਸ਼ਾਨੀ ਹੈ। ਇਸ ਵੇਲੇ ਦੇ ਵਿੱਚ ਜਾਗ ਆ ਜਾਣੀ, ਜਾਗ ਆਉਣੀ ਸ਼ੁਰੂ ਹੋ ਜਾਣੀ। ਮਹਾਂਪੁਰਖਾਂ ਨੇ ਇਹ ਗੱਲ ਸਮਝਾਈ ਹੈ ਕਿ ਜਦੋਂ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਵੇ ਜਾਂ ਅਚਾਨਕ ਅੱਖ ਖੁੱਲ੍ਹ ਜਾਵੇ ਤਾਂ ਸਮਝ ਲੈਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਖੁਸ਼ ਹਨ, ਬੜੇ ਹੀ ਮਿਹਰਬਾਨ ਹਨ। ਇਹ ਮਾਲਕ ਦੀ ਕਿਰਪਾ ਹੈ, ਨਿਸ਼ਾਨੀ ਹੈ। ਸਾਧ ਸੰਗਤ ਜੀ, ਕਿਸੇ ਨੇ ਉੱਠ ਕੇ ਬਾਬਾ ਜੀ ਨੂੰ ਸਵਾਲ ਕੀਤਾ, ਬਾਬਾ ਜੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਭਾਈ ਹਰ ਕੋਸ਼ਿਸ਼ ਕਰਿਆ ਕਰੋ ਅੰਮ੍ਰਿਤ ਵੇਲੇ ਉੱਠਣ ਦੀ, ਅੰਮ੍ਰਿਤ ਵੇਲੇ ਉੱਠਿਆ ਕਰੋ, ਉੱਠ ਕੇ ਭਜਨ ਬੰਦਗੀ ਕਰਿਆ ਕਰੋ, ਤੁਹਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋ ਜਾਵੇਗੀ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ ਵੇਲਾ ਮਾਲਕ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ, ਇਹ ਵੇਲਾ ਮਾਲਕ ਦੀ ਖੁਸ਼ੀ ਤੋਂ ਬਿਨਾਂ ਨਹੀਂ ਮਿਲਦਾ, ਜਾਂ ਫਿਰ ਇਹ ਵੇਲਾ ਮਿਲਣਾ ਹੀ ਮਾਲਕ ਦੀ ਖੁਸ਼ੀ ਦੇ ਨਾਲ ਹੈ, ਮਾਲਕ ਦੀ ਮਰਜ਼ੀ ਦੇ ਨਾਲ ਹੈ, ਤਾਂ ਫਿਰ ਇਹਦੇ ਵਿੱਚ ਸਾਡਾ ਤਾਂ ਕੋਈ ਰੋਲ ਹੀ ਨਾ ਹੋਇਆ। ਜਦੋਂ ਮਾਲਕ ਦੀ ਮਰਜ਼ੀ ਹੋਈ, ਜਦੋਂ ਮਾਲਕ ਦੀ ਕਿਰਪਾ ਹੋਈ, ਆਪਣੇ ਆਪ ਹੀ ਇਹ ਵੇਲਾ ਸਾਨੂੰ ਮਿਲ ਜਾਵੇਗਾ, ਇਸ ਵੇਲੇ ਦੀ ਭਜਨ ਬੰਦਗੀ ਮਿਲ ਜਾਵੇਗੀ। ਜਦੋਂ ਮਾਲਕ ਦੀ ਮਰਜ਼ੀ ਹੋਈ, ਆਪੇ ਹੀ ਸਾਨੂੰ ਅੰਮ੍ਰਿਤ ਵੇਲੇ ਫਿਰ ਉਠਾ ਲੈਣਗੇ, ਸਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ। ਕਹਿੰਦੇ ਮਹਾਂਪੁਰਖਾਂ ਨੇ ਸਮਝਾਉਂਦੇ ਹੋਏ ਕਿਹਾ, ਪੁੱਤਰ ਇਹ ਗੱਲ ਬਿਲਕੁਲ ਸੱਚ ਹੈ ਕਿ ਇਹ ਵੇਲਾ ਮਾਲਕ ਦੀ ਮਰਜ਼ੀ ਤੇ ਕਿਰਪਾ ਦੇ ਨਾਲ ਮਿਲਣਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਹੱਥ ਉੱਤੇ ਹੱਥ ਰੱਖ ਕੇ ਬੈਠੇ ਹੀ ਰਹੀਏ, ਇਸ ਵੇਲੇ ਦੀ ਉਡੀਕ ਕਰਦੇ ਰਹੀਏ ਕਿ ਜਦੋਂ ਮਾਲਕ ਦੀ ਮਰਜ਼ੀ ਹੋਈ, ਜਦੋਂ ਮਾਲਕ ਦੀ ਕਿਰਪਾ ਹੋਈ, ਆਪੇ ਹੀ ਕਿਰਪਾ ਕਰਨਗੇ, ਨਾਮ ਜਪਾ ਲਿਆ ਕਰਨਗੇ। ਇਸ ਵੇਲੇ ਨੂੰ ਮਾਲਕ ਕੋਲੋਂ ਮੰਗਣਾ ਹੈ, ਮਨੁੱਖ ਦਾ ਇਹ ਕੰਮ ਹੈ। ਉਹ ਰੋਜ਼-ਰੋਜ਼ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ, ਪਰਮਾਤਮਾ ਦੇ ਅੱਗੇ ਅਰਦਾਸਾਂ, ਬੇਨਤੀਆਂ ਤੇ ਤਰਲੇ ਕਰਨੇ ਹਨ, ਆਪਣੀਆਂ ਅਰਜ਼ੀਆਂ ਲਾਉਣੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰੇ ਤੇ ਇਹ ਕਿਰਪਾ ਕਰੋ, ਮੈਨੂੰ ਇਹ ਵੇਲਾ ਬਖਸ਼ ਦਿਓ, ਮੈਂ ਬਹੁਤ ਆਲਸੀ ਹਾਂ, ਮੇਰੇ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਿਆ ਨਹੀਂ ਜਾਂਦਾ, ਤੁਸੀਂ ਹੀ ਮੇਰੇ ਤੇ ਕਿਰਪਾ ਕਰੋ, ਤੁਸੀਂ ਹੀ ਮੇਰੇ ਤੇ ਤਰਸ ਕਰੋ, ਤੁਸੀਂ ਮੈਨੂੰ ਅੰਮ੍ਰਿਤ ਵੇਲੇ ਆਪ ਉਠਾ ਲਿਆ ਕਰੋ ਤੇ ਮੈਨੂੰ ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ੋ। ਬੇਨਤੀਆਂ, ਤਰਲੇ ਮਿੰਨਤਾਂ ਤੁਸੀਂ ਰੋਜ਼ ਕਰੋਗੇ ਤਾਂ ਪਰਮਾਤਮਾ ਜੀ ਤੁਹਾਡੀ ਅਰਦਾਸ ਜ਼ਰੂਰ ਕਬੂਲ ਕਰ ਲੈਣਗੇ। ਕਿਰਪਾ ਮੰਗਣੀ ਹੈ ਪਰਮਾਤਮਾ ਕੋਲੋਂ ਤਾਂ ਕੋਸ਼ਿਸ਼ ਤਾਂ ਕਰਨੀ ਪਵੇਗੀ। ਸਾਡੀਆਂ ਅਰਦਾਸਾਂ, ਬੇਨਤੀਆਂ, ਸਾਡੇ ਤਰਲੇ ਮਿੰਨਤਾਂ, ਕੋਸ਼ਿਸ਼ਾਂ ਕਰਕੇ ਵੇਖੋ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਨਾ ਇੱਕ ਦਿਨ ਤੁਹਾਡੇ ਤੇ ਵੀ ਕਿਰਪਾ ਜ਼ਰੂਰ ਕਰਨਗੇ।
ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਐਸੇ ਕੰਮ ਕਰਨੇ ਚਾਹੀਦੇ ਹਨ ਜਿਹੜੇ ਕੰਮਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਖੁਸ਼ ਹੋ ਜਾਣ, ਜਿਹੜੇ ਕੰਮਾਂ ਨੂੰ ਵੇਖ ਕੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ। ਉਹ ਕੰਮ ਕਿਹੜੇ ਹਨ ਜਿਸ ਨੂੰ ਵੇਖ ਕੇ ਸਤਿਗੁਰ ਜੀ ਸਾਡੇ ਤੇ ਦਿਆਲ ਹੋ ਜਾਣਗੇ, ਸਾਡੇ ਤੇ ਤਰਸ ਕਰ ਲੈਣਗੇ? ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਉਹੀ ਕੰਮ ਕਰਨੇ ਹਨ ਜੋ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਹੈ, ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ, ਪਾਤਸ਼ਾਹ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਹੈ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰਦੇ ਹਨ, ਉਵੇਂ ਹੀ ਅਸੀਂ ਵੀ ਹਰ ਜੀਵ ਪ੍ਰਤੀ ਮਨ ਦੇ ਵਿੱਚ ਤਰਸ ਰੱਖਣਾ ਹੈ, ਦਇਆ ਰੱਖਣੀ ਹੈ। ਜਦੋਂ ਸਾਡੇ ਮਨ ਵਿੱਚ ਦੂਜਿਆਂ ਪ੍ਰਤੀ ਤਰਸ ਤੇ ਦਇਆ ਦੀ ਭਾਵਨਾ ਹੋਵੇਗੀ, ਸਾਡੇ ਸਤਿਗੁਰ ਪਾਤਸ਼ਾਹ ਜੀ ਸਾਡੇ ਤੇ ਆਪ ਹੀ ਤਰਸ ਕਰ ਲੈਣਗੇ। ਜਦੋਂ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਭਲੇ ਦੀ ਭਾਵਨਾ ਹੋਵੇਗੀ, ਅਸੀਂ ਕਿਸੇ ਬਾਰੇ ਚੰਗਾ ਸੋਚਾਂਗੇ, ਕਿਸੇ ਦਾ ਚੰਗਾ ਕਰਾਂਗੇ। ਜਿਸ ਵੀ ਮਨੁੱਖ ਦੇ ਮਨ ਵਿੱਚ ਦੂਜਿਆਂ ਦੇ ਪ੍ਰਤੀ ਭਲੇ ਦੀ ਭਾਵਨਾ ਹੈ, ਉਹ ਮਨੁੱਖ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਹਨ, ਜੋ ਨਿਰਸਵਾਰਥ ਹੋ ਕੇ ਸੇਵਾ ਕਰਦੇ ਹਨ। ਮੁੱਕਦੀ ਗੱਲ ਇਹ ਹੈ ਜੀ ਕਿ ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਹਾਂ, ਰੋਜ਼-ਰੋਜ਼ ਆਪਣੇ ਸਤਿਗੁਰ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਅਰਦਾਸਾਂ ਕਬੂਲ ਕਰ ਲੈਂਦੇ ਹਨ। ਇਹ ਅਰਦਾਸਾਂ ਬੇਨਤੀਆਂ ਤਰਲੇ ਕਰਕੇ ਹੀ ਸੌਣਾ ਹੈ। ਤੇ ਜੇਕਰ ਅੱਧੀ ਕੁ ਰਾਤ ਨੂੰ ਤੁਹਾਡੀ ਅਚਾਨਕ ਖੁੱਲ੍ਹ ਜਾਵੇ ਅੱਖ ਤਾਂ ਜਾਗ ਆ ਜਾਵੇ, ਕਦੇ ਵੀ ਵੇਲਾ ਵਕਤ ਨਾ ਵਿਚਾਰਿਆ ਕਰੋ, ਕਿਉਂਕਿ ਇਹ ਵੇਲਾ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਹੀ ਨਸੀਬ ਹੁੰਦਾ ਹੈ। ਅਲਾਰਮ ਦੀ ਸਹਾਇਤਾ ਦੇ ਨਾਲ ਤਾਂ ਹਰ ਕੋਈ ਉੱਠ ਜਾਂਦਾ ਹੈ, ਕਿਸੇ ਦੇ ਆਵਾਜ਼ ਮਾਰਿਆਂ ਵੀ ਜਾਗ ਆ ਜਾਂਦੀ ਹੈ, ਪਰ ਇਸ ਵੇਲੇ ਦੇ ਵਿੱਚ ਆਪਣੇ ਆਪ ਉੱਠਣਾ, ਆਪਣੇ ਆਪ ਜਾਗ ਆ ਜਾਣੀ, ਇਹ ਵਾਹਿਗੁਰੂ ਅਕਾਲ ਪੁਰਖ ਦੀ ਮਿਹਰ ਦੀ ਨਿਸ਼ਾਨੀ ਹੁੰਦੀ ਹੈ। ਕਦੇ ਵੀ ਸਮਾਂ ਦੇਖ ਕੇ ਨਹੀਂ ਸੌਣਾ ਚਾਹੀਦਾ ਤੇ ਨਾ ਹੀ ਕਦੇ ਸਮਾਂ ਵੇਖ ਕੇ ਉੱਠਣਾ ਚਾਹੀਦਾ ਹੈ, ਕਿਉਂਕਿ ਕਈ ਭੈਣ ਭਰਾ ਕੀ ਕਰਦੇ ਹਨ ਕਿ ਜੇਕਰ ਉਹਨਾਂ ਨੂੰ 2 ਵਜੇ ਜਾਗ ਆ ਜਾਵੇ ਤਾਂ ਟਾਈਮ ਵੇਖ ਕੇ ਫਿਰ ਸੌਂ ਜਾਂਦੇ ਹਨ ਕਿ ਅਜੇ ਤਾਂ ਅੱਧੀ ਰਾਤ ਹੀ ਹੈ, ਇੰਨੀ ਛੇਤੀ ਉੱਠ ਕੇ ਕੀ ਕਰਨਾ ਹੈ, ਬਥੇਰਾ ਦਿਨ ਪਿਆ ਹੈ, 4 ਵਜੇ ਉੱਠ ਜਾਵਾਂਗੇ, 5 ਵਜੇ ਉੱਠ ਜਾਵਾਂਗੇ, ਪੰਜ ਬਾਣੀਆਂ ਦਾ ਪਾਠ ਹੀ ਤਾਂ ਕਰਨਾ ਹੈ। ਜਾਂ ਕਈ ਕਹਿ ਦਿੰਦੇ ਹਨ ਕਿ Japji sahib ਦੀ ਬਾਣੀ ਦਾ ਤਾਂ ਪਾਠ ਕਰਨਾ ਹੈ, 5, 5:30 ਵਜੇ ਉੱਠ ਕੇ ਵੀ ਕਰ ਲਵਾਂਗੇ। ਪਰ ਸਾਧ ਸੰਗਤ ਜੀ, ਜਿਸ ਵੇਲੇ ਦੇ ਵਿੱਚ ਵੀ ਤੁਹਾਨੂੰ ਜਾਗ ਆ ਜਾਵੇ, ਉਸ ਵੇਲੇ ਵੀ ਜੇਕਰ ਤੁਸੀਂ ਪਰਮਾਤਮਾ ਨੂੰ ਯਾਦ ਕਰ ਲਿਆ ਤਾਂ ਤੁਹਾਡੀਆਂ ਅਰਦਾਸਾਂ ਬੇਨਤੀਆਂ ਪਰਮਾਤਮਾ ਜੀ ਬਹੁਤ ਛੇਤੀ ਮੰਨ ਲੈਣਗੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਕੋਲੋਂ ਉਸ ਸਮੇਂ ਉੱਠਿਆ ਨਹੀਂ ਜਾਂਦਾ ਤਾਂ ਤੁਸੀਂ ਲੰਮੇ ਪਏ ਪਏ ਹੀ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਸਿਮਰ ਸਕਦੇ ਹੋ, ਮਾਲਕ ਨੂੰ ਯਾਦ ਕਰ ਸਕਦੇ ਹੋ, ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਇਹ ਵੇਲਾ ਤਾਂ ਮਾਲਕ ਦੀ ਕਿਰਪਾ ਦੇ ਨਾਲ ਬਖਸ਼ਿਸ਼ਾਂ ਮਾਣਨ ਵਾਲਾ ਵੇਲਾ ਹੁੰਦਾ ਹੈ। ਇਸ ਕਰਕੇ ਇਸ ਵੇਲੇ ਇੱਕ ਇੱਕ ਪਲ ਨੂੰ, ਇੱਕ ਇੱਕ ਛਿਨ ਨੂੰ ਸੰਭਾਲਣਾ ਹੈ।
ਇਸ ਵੇਲੇ ਦੇ ਵਿੱਚ ਸਾਡੇ ਮੁਖ ਤੋਂ ਨਿਕਲਿਆ ਹੋਇਆ ਇੱਕ ਵਾਰ ਵੀ ਵਾਹਿਗੁਰੂ ਦਾ ਨਾਂ ਸਾਡੇ ਮਾੜੇ ਕਰਮਾਂ ਨੂੰ ਕੱਟ ਦਿੰਦਾ ਹੈ। ਸਾਧ ਸੰਗਤ ਜੀ, ਕੀਤੀ ਹੋਈ ਭਜਨ ਬੰਦਗੀ ਪੂਰੇ ਦਿਨ ਦੇ ਨਾਲ ਹੀ ਸਾਨੂੰ ਫਿਰ ਮਿਲ ਜਾਵੇਗੀ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਜਦੋਂ ਵੀ ਜਾਗ ਖੁੱਲਦੀ ਹੈ ਤਾਂ ਨਾਮ ਜਪਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਉਸ ਵੇਲੇ ਸਾਡਾ ਪਰਮਾਤਮਾ ਦੇ ਨਾਲ ਕਨੈਕਸ਼ਨ ਬਹੁਤ ਛੇਤੀ ਜੁੜ ਜਾਂਦਾ ਹੈ। ਅੰਮ੍ਰਿਤ ਵੇਲੇ ਫਲ ਲੱਗਦਾ ਹੈ। ਜਿਹੜੇ ਅੰਮ੍ਰਿਤ ਵੇਲੇ ਫਲ ਬਣਨਾ ਹੈ ਨਾ, ਰਾਤ ਨੂੰ ਜਪਣਾ ਫਿਰ ਵੀ ਬਹੁਤ ਜ਼ਰੂਰੀ ਹੈ। ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਜੇਕਰ ਅਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ ਜਾਂ ਕੀਰਤਨ ਸੋਹਿਲੇ ਦਾ ਪਾਠ ਕਰਦੇ ਹਾਂ, 5-10 ਮਿੰਟ ਵਾਹਿਗੁਰੂ ਨਾਮ ਸਿਮਰਨ ਜਾਪ ਕਰਦੇ ਹਾਂ, ਤਾਂ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਹੀ ਜਾਗ ਆ ਜਾਵੇਗੀ। ਸੋ ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਅਚਾਨਕ ਰਾਤ ਨੂੰ ਅੱਖ ਖੁੱਲ੍ਹ ਜਾਂਦੀ ਹੈ ਤਾਂ ਤੁਸੀਂ ਵਾਹਿਗੁਰੂ ਗੁਰਮੰਤਰ ਜਾਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।